ਭਾਜਨ ਬਿਵਿਧ ਜੈਸੇ ਹੋਤ ਏਕ ਮਿਰਤਿਕਾ ਸੈ, ਖੀਰ ਨੀਰ ਬਿੰਜਨਾਦ ਔਖਦ ਸਮਾਨੀਐ। ਤੈਸੇ ਦਰਸ਼ਨ ਬਹੁ ਬਰਨ ਆਸਰਮ ਧਰਮ, ਸਕਲ ਗ੍ਰਹਿਸਤ ਕੀ ਸਾਖਾ ਅਨੁਮਾਨੀਐ। ਜਿਸ ਤਰ੍ਹਾਂ ਇੱਕ ਹੀ ਮਿੱਟੀ ਤੋਂ ਕਈ ਤਰ੍ਹਾਂ ਦੇ ਭਾਂਡੇ ਅਤੇ ਇੱਕ ਹੀ ਪਾਣੀ ਤੋਂ ਭੋਜਨ, ਦਵਾਈਆਂ ਅਤੇ ਦੁੱਧ ਆਦਿਕ ਸਾਰੀਆਂ ਚੀਜ਼ਾਂ ਉਤਪੰਨ ਹੁੰਦੀਆਂ ਹਨ, ਇਸੇ ਤਰ੍ਹਾਂ ਸਭ ਦਰਸ਼ਨ, ਭੇਖ, ਚਾਰ ਵਰਨ ਤੇ ਸਾਰੇ ਆਸ਼ਰਮ ਗ੍ਰਹਿਸਤ ਦੀਆਂ ਹੀ ਸ਼ਾਖਾਂ ਹਨ। ਗ੍ਰਹਿਸਤ ਧਰਮ ਪਰਮੇਸ਼ਰ ਦਾ ਆਪਣਾ ਰਚਿਆ ਹੋਇਆ ਹੈ ਅਤੇ ਹੋਰ ਸਾਰੇ ਆਸ਼ਰਮ ਧਰਮ ਪੀਰਾਂ, ਪੈਗੰਬਰਾਂ, ਰਿਸ਼ੀਆਂ, ਮੁਨੀਆਂ ਦੇ ਚਲਾਏ ਹੋਏ ਹਨ। ਜਿਹੜਾ ਫਲ ਬ੍ਰਿਖ ਨਾਲ ਲੱਗ ਕੇ ਪੱਕੇ ਉਹ ਮਿੱਠਾ ਅਤੇ ਸੁਆਦਿਸ਼ਟ ਹੁੰਦਾ ਹੈ, ਪਰੰਤੂ ਜਿਹੜਾ ਫਲ ਬ੍ਰਿਖ ਨਾਲੋਂ ਟੁੱਟ ਕੇ ਪੱਕੇ ਉਹ ਦਾਗੀ ਤੇ ਬੇਸੁਆਦਾ ਹੁੰਦਾ ਹੈ। ਇਸੇ ਤਰ੍ਹਾਂ ਜਿਹੜਾ ਪ੍ਰਾਣੀ ਮਾਤਰ ਆਪਣੇ ਮੂਲ ਬ੍ਰਿਖ ਗ੍ਰਸਤ ਧਰਮ ਨਾਲ ਲੱਗ ਕੇ ਭਜਨ ਸਿਮਰਨ ਕਰਕੇ ਸਰੂਪ ਦੀ ਪ੍ਰਾਪਤੀ ਕਰਦਾ ਹੈ, ਉਸ ਦੀ ਮਹਿਮਾ ਤਾਂ ਕਥਨ ਨਹੀਂ ਕੀਤੀ ਜਾ ਸਕਦੀ, ਪਰੰਤੂ ਜਿਹੜੇ ਗ੍ਰਹਿਸਤ ਧਰਮ ਨੂੰ ਛੱਡ ਕੇ ਤਿਆਗੀ ਬੈਰਾਗੀ ਹੋ ਕੇ ਭਜਨ ਸਿਮਰਨ ਕਰਦੇ ਹਨ, ਉਹ ਇੱਕ ਬਾਸੀ ਰੋਟੀ ਵਾਂਗੂ ਹੀ ਰਹਿੰਦੇ ਹਨ। ਇੱਕ ਤਾਂ ਮਨ ਵਿਸ਼ਿਆਂ ਵੱਲ ਭਟਕਣ ਕਰਕੇ ਉਹਨਾਂ ਨੂੰ ਦਾਗੀ ਹੋਣ ਦਾ ਡਰ ਹੁੰਦਾ ਹੈ, ਦੂਜਾ ਹੋਰ ਵੀ ਕਈ ਤਰ੍ਹਾਂ ਦੇ ਕਸ਼ਟ ਹੁੰਦੇ ਹਨ ਅਤੇ ਗ੍ਰਹਿਸਤੀ ਦਾ ਮਨ ਗ੍ਰਹਿਸਤ ਆਸ਼ਰਮ ਵਿੱਚ ਰਹਿ ਕੇ ਸੰਤੁਸ਼ਟ ਹੋ ਕੇ ਇੱਕ ਥਾਂ ਸਥਿਰ ਰਹਿੰਦਾ ਹੈ। ਇਸੇ ਕਰਕੇ ਗ੍ਰਹਿਸਤ ਧਰਮ ਸਭ ਧਰਮਨ ਸਿਰ ਧਰਮਾ ਹੈ।